Hello hello. ਝਲਕ ਤੇਰੀ ਸਹਿਣ ਜੋਗਾ ਹੋ ਗਿਆ ਮੈਂ, ਗੂੰਗਾ ਸਾਂ ਕੁਝ ਕਹਿਣ ਜੋਗਾ ਹੋ ਗਿਆ। ਤੇਰੀ ਕਿਰਪਾ ਨਾਲ ਮੇਰੇ ਸਾਈਆਂ ਮੈਂ ਬੰਦਿਆਂ 'ਚ ਬਹਿਣ ਜੋਗਾ ਹੋ ਗਿਆ, ਕੁਝ ਸੁਣਨ ਜੋਗਾ ਹੋ ਗਿਆ, ਕੁਝ ਕਹਿਣ ਜੋਗਾ ਹੋ ਗਿਆ। ਸੁਰਿੰਦਰ ਸਾਈਂ ਜੀ ਦੇ ਅੱਜ ਦੇ ਇਸ ਮੇਲੇ ਦੀਆਂ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇੱਕ ਵਾਰ ਇਸ ਦਰਬਾਰ ਦੇ ਨਾਂ ਤੇ, ਸਾਈਂ ਜੀ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਜ਼ਰੂਰ ਮਾਰੋ। ਵੱਖ-ਵੱਖ ਦਰਬਾਰਾਂ ਤੋਂ ਜਿੰਨੇ ਫਕੀਰ ਇੱਥੇ ਪਹੁੰਚੇ ਨੇ, ਅਜਮੇਰ ਤੋਂ ਸਾਰੇ ਜਿੰਨੀਆਂ ਸਰਕਾਰਾਂ ਇੱਥੇ ਪਹੁੰਚੀਆਂ ਨੇ, ਜਿੰਨੇ ਮੇਰੇ ਕਲਾਕਾਰ ਭਰਾ ਇੱਥੇ ਪਹੁੰਚੇ ਨੇ, ਤੁਹਾਨੂੰ ਸਾਰਿਆਂ ਨੂੰ ਹੀ, ਜਿੰਨੇ ਸੇਵਾਦਾਰ ਨੇ ਕੱਲਾ ਕੱਲਾ ਇੱਥੇ ਕਦਮ ਚੱਲ ਕੇ ਆਏ ਹੋਏ, ਸਾਰਿਆਂ ਜੀ ਆਇਆਂ ਨੂੰ, ਸਿਰ ਮੱਥੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਸ ਲਾਸਟ ਇੱਕ ਤਾੜੀ ਮੇਰੇ ਭਰਾ ਕਮਲ ਖਾਨ ਲਈ ਜ਼ਰੂਰ ਮਾਰ ਦਿਓ, ਕਿਉਂਕਿ ਮੇਲੇ ਦੀ ਦੁਨੀਆ 'ਚ ਬਾਈ ਨੇ ਮੈਨੂੰ ਲੈ ਕੇ ਆਂਦਾ, ਸੋ thank you ਉਹਦਾ। ਮੇਰੀਆਂ ਭੈਣਾਂ ਤੋਂ ਸ਼ੁਰੂ ਕਰਦਾ, ਕਿਉਂਕਿ ਅਕਸਰ ਮੈਂ ਜਦੋਂ ਸਟੇਜ ਸ਼ੁਰੂ ਕਰਦਾ, ਕਿਉਂਕਿ ਕਲਾਕਾਰ ਹੋਣ ਦੇ ਨਾਂ ਤੇ ਇੱਕ ਫਰਜ਼ ਹੁੰਦਾ ਕਿ ਕੁਝ ਐਸੀਆਂ ਗੱਲਾਂ ਜ਼ਰੂਰ ਆਪਾਂ ਕਰਕੇ ਜਾਈਏ ਨਾਲ ਕਿ ਜਿਨ੍ਹਾਂ ਨਾਲ ਕੋਈ ਸਮਾਜ ਨੂੰ ਸੇਧ ਵੀ ਮਿਲੇ। ਆ ਸਭ ਤੋਂ ਪਹਿਲਾਂ ਘਰ ਦੀ ਇੱਜ਼ਤ, ਇਹਨੂੰ ਦਾਗ ਲਵਾਈਏ ਨਾ। ਜੇ ਭੈਣਾਂ ਹੋਣ ਜਵਾਨ ਤੇ ਬਹੁਤੇ ਯਾਰ ਬਣਾਈਏ ਨਾ। ਆ ਸਭ ਤੋਂ ਪਹਿਲਾਂ ਘਰ ਦੀ ਇੱਜ਼ਤ, ਇਹਨੂੰ ਦਾਗ ਲਵਾਈਏ ਨਾ। ਜੇ ਭੈਣਾਂ ਹੋਣ ਜਵਾਨ ਤੇ ਬਹੁਤੇ ਯਾਰ ਬਣਾਈਏ ਨਾ। ਆਪਣੇ ਘਰ ਵਿੱਚ ਕੰਮ ਨਹੀਂ ਕਿਸੇ ਸ਼ੱਕੀ ਬੰਦੇ ਦਾ, ਇਹ ਧਨ ਪਰਾਇਆ ਕਿਸੇ ਨੂੰ ਦੇਣਾ ਸਾਂਭ ਕੇ ਰੱਖੀਦਾ। ਔਖੇ ਵੇਲੇ ਨੂੰਹਾਂ ਜਦ ਆ ਸੱਸਾਂ ਤੇ ਚੜ੍ਹਦੀਆਂ ਨੇ। ਮੈਨੂੰ ਪਤਾ ਨੂੰਹ ਤੇ ਸੱਸ ਦਾ ਜਿਹੜਾ ਪਿਆਰ ਆ ਉਹ ਬਹੁਤ ਹੁੰਦਾ, ਪਰ ਇੱਕ ਨੂੰਹ ਆਪਦੀ ਸੱਸ ਨੂੰ ਆਪਦੀ ਮਾਂ ਸਮਝੇ, ਸੱਸ ਆਪਦੀ ਨੂੰਹ ਨੂੰ ਆਪਦੀ ਧੀ ਸਮਝੇ। ਨੂੰਹ ਤੇ ਸੱਸ ਦੇ ਰਿਸ਼ਤੇ ਲਈ ਜ਼ੋਰਦਾਰ ਤਾੜੀ ਮਾਰੋ ਪਹਿਲਾਂ ਤਾਂ। ਇੱਜ਼ਤ ਵਾਲੀ ਕਿਤਾਬ ਦੇ ਮਿਲਦੇ ਦਾਗੀ ਪੰਨੇ ਨਾ, ਤੇ ਭੈਣ ਬਿਨਾਂ ਕੋਈ ਸੁੰਨੇ ਗੁੱਟ ਤੇ ਰੱਖੜੀ ਬੰਨੇ ਨਾ। ਔਖੇ ਵੇਲੇ ਨੂੰਹਾਂ ਜਦ ਆ ਸੱਸਾਂ ਤੇ ਚੜ੍ਹਦੀਆਂ ਨੇ, ਉਸੇ ਵੇਲੇ ਭੈਣਾਂ ਆ ਮਾਪਿਆਂ ਨਾਲ ਖੜਦੀਆਂ ਨੇ। ਕਿਸੇ ਦਾ ਜੰਮਣਾ ਕਿਸੇ ਦਾ ਮਰਨਾ ਚੱਲਦਾ ਰਹਿੰਦਾ ਏ, ਮਾਂ ਪਿਓ ਤੁਰ ਜੇ ਫੇਰ ਵੀ ਬੱਚਾ ਪਲਦਾ ਰਹਿੰਦਾ ਏ। ਪਰ ਜੋ ਨਜ਼ਾਰਾ ਮਾਂ ਦੀਆਂ ਲੋਰੀਆਂ ਸੁਣ ਕੇ ਸੌਣ ਦਾ ਏ, ਜਿਵੇਂ ਬੇਸਮਝੀ ਜੀ ਕਿਸੇ ਚੀਜ਼ ਦੀ ਆਦਤ ਪਾਉਣ ਦਾ ਏ। ਹੋ ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਇਹ ਤਿੰਨੇ ਸਭ ਨੂੰ ਪਿਆਰੇ ਨੇ। ਵੀਰੇ ਜੋ ਤਿੰਨੇ ਚੀਜ਼ਾਂ ਖੱਟ ਜੇ ਉਹਦੇ ਵਾਰੇ ਨਿਆਰੇ ਨੇ, ਉਹ ਸੱਜਣਾ ਵਾਰੇ ਨਿਆਰੇ ਨੇ, ਉਹ ਸੱਜਣਾ ਵਾਰੇ ਨਿਆਰੇ ਨੇ। ਸੋ ਦਰਬਾਰ ਦੇ ਵਿੱਚ ਮੇਰੀ ਪਹਿਲੀ ਹਾਜ਼ਰੀ ਆ, ਮੈਂ ਵੈਸੇ ਹੀ ਥੋੜਾ ਜਿਹਾ ਨਰਵਸ ਹੋਇਆ ਹੋਇਆ, ਇੱਕ ਵਾਰੀ ਤਾੜੀ ਮਾਰ ਕੇ ਥੋੜਾ ਜਿਹਾ ਹੌਸਲਾ ਜ਼ਰੂਰ ਵਧਾ ਦਿਓ।
ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਓ ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ।
ਪੈਂਦਾ ਏ।
ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ।
ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹੋ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹੋ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਜੈ ਹੋ। ਇਸ਼ਕ ਬੁੱਲੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਮੱਚਿਆ। ਇਸ਼ਕ ਦੇ ਘੁੰਗਰੂ ਪਾ ਕੇ ਬੁੱਲਾ ਯਾਰ ਦੇ ਵਿਹੜੇ ਨੱਚਿਆ। ਹੋ ਬੁੱਲਾ
ਯਾਰ ਦੇ ਵੇੜੇ ਨੱਚਿਆ ਬੁੱਲਾ, ਯਾਰ ਦੇ ਵੇੜੇ ਨੱਚਿਆ, ਯਾਰ ਦੇ ਵੇੜੇ ਨੱਚਿਆ ਬੁੱਲਾ, ਯਾਰ ਦੇ ਵੇੜੇ ਨੱਚਿਆ।
ਗੱਲ ਹੋ ਜੇ ਵਸੋਂ ਬਾਹਰ ਤੇ ਨੱਚਣਾ ਪੈਂਦਾ ਏ। ਹੋ ਜੇ ਵਸੋਂ ਬਾਹਰ ਤੇ ਨੱਚਣਾ ਪੈਂਦਾ
ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹੋ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹੋ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਅੱਛਾ, ਦਰਬਾਰ ਦੇ ਵਿੱਚ ਜਿੰਨੇ ਇੱਥੇ ਪਹੁੰਚੇ ਹੋ, ਮੈਨੂੰ ਲੱਗਦਾ ਇਕੱਲਾ ਕੋਈ ਨਹੀਂ ਆਇਆ ਹੋਣਾ, ਸਾਰੀ ਸੰਗਤ ਦੇ ਵਿੱਚ ਆਏ ਹੋਵੋਗੇ। ਸੰਗਤ ਕਰਨੀ ਹਮੇਸ਼ਾ ਚੰਗੀ। ਕੁਝ ਮਾੜੇ ਬੰਦੇ ਹੁੰਦੇ ਨੇ, ਕੁਝ ਮਾੜੇ ਕਰਮ ਕੀਤੇ ਹੁੰਦੇ ਨੇ ਮੇਰੇ ਵਰਗੇ, ਪਰ ਚੰਗੀ ਸੰਗਤ ਦਾ ਅਸਰ ਕੀ ਹੁੰਦਾ? ਹੋ ਚੰਗਿਆਂ ਦੇ ਸੰਗ ਲੱਗ ਕੇ ਮਾੜੇ ਤਰ ਜਾਂਦੇ। ਚੰਗਿਆਂ ਦੇ ਸੰਗ ਲੱਗ ਕੇ ਮਾੜੇ
ਮਰ ਜਾਂਦੇ।
ਚੰਗਿਆਂ ਦੇ ਸੰਗ ਲੱਗ ਕੇ ਮਾੜੇ ਤਰ ਜਾਂਦੇ।
ਚੰਗਿਆਂ ਦੇ ਸੰਗ ਲੱਗ ਕੇ ਮਾੜੇ ਤਰ ਜਾਂਦੇ।
ਮੇਰਾ ਦਾਤਾ ਮਿਹਰ ਕਰੇ ਤਾਂ ਪੱਲੇ ਭਰ ਜਾਂਦੇ। ਓ ਮੇਰਾ ਸਾਈਂ ਮਿਹਰ ਕਰੇ ਤਾਂ ਪੱਲੇ ਭਰ ਜਾਂਦੇ। ਓ ਮੇਰਾ ਸਾਈਂ ਮਿਹਰ ਕਰੇ ਤਾਂ ਪੱਲੇ ਭਰ ਜਾਂਦੇ। ਓ ਮੇਰਾ ਦਾਤਾ ਮਿਹਰ ਕਰੇ ਤਾਂ ਪੱਲੇ ਕਰ ਜਾਂਦੇ। ਸਾਈਂ ਜੀ ਦੇ ਦੀਵਾਨੇ ਕਿਹੜੇ ਕਿਹੜੇ? ਇੱਕ ਵਾਰੀ ਹੱਥ ਉੱਪਰ ਕਰਕੇ ਤਾੜੀਆਂ। ਦੀਵਾਨੇ ਜੋ ਵੀ ਮੰਗਦੇ ਨੇ, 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 ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ,
ਕਰਮ ਕਰਦੇ ਨੇ ਇਸ ਵੇਲੇ,
ਕਰਮ ਕਰਦੇ ਨੇ ਜਿਸ ਵੇਲੇ,
ਕਰਮ ਕਰਦੇ ਨੇ ਇਸ
ਉਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ। ਅੱਛਾ, ਬਸ ਲਾਸਟ ਮੈਂ ਇੰਨੀ ਕੁ ਮੇਰੀ ਹਾਜ਼ਰੀ, ਉਸ ਤੋਂ ਬਾਅਦ ਛੋਟੀ ਜਿਹੀ ਗੱਲ ਸੁਣਾਉਣ ਦਾ ਵਿੱਚ ਵਿੱਚ ਨਿਸ਼ਾ ਬਾਨੂ ਜੀ ਰੱਖ ਲੈ ਵੀਰੇ ਨਾਲ ਨਾਲ। ਨਿਸ਼ਾ ਬਾਨੂ ਜੀ ਨੂੰ ਸਾਰੇ ਜਾਣਦੇ ਹੋ, ਨਿੱਕਾ ਜੈਲਦਾਰ ਵਾਲੀ ਸ਼ਾਂਤੀ ਦੇ ਨਾਮ ਨਾਲ ਕਈ ਜਾਣਦੇ ਨੇ, ਕਈ ਚਮਕੀਲਾ ਮੂਵੀ ਵਾਲੀ, ਚਮਕੀਲਾ ਮੂਵੀ ਦੇ ਤੁਸੀਂ ਮੂਵੀ ਦੇ ਵਿੱਚ ਉਹਨਾਂ ਨੂੰ ਬੜਾ ਪਿਆਰ ਦਿੱਤਾ ਹੈ। ਸੋ ਮੇਰੇ ਵਾਈਫ ਨੇ, ਉਹਨਾਂ ਦੇ ਨਾਂ ਤੇ ਵੀ ਇੱਕ ਵਾਰ ਖੁੱਲ੍ਹ ਕੇ ਤਾੜੀਆਂ ਮਾਰੋ। ਇੱਕ ਛੋਟੀ ਜਿਹੀ ਗੱਲ ਹੀ ਸੁਣਾਉਣ ਲੱਗਿਆ। ਕਾਫੀ ਸਮਾਂ ਪਹਿਲਾਂ ਸਾਈਂ ਜੀ ਦੀਆਂ ਵੀਡੀਓਜ਼ ਚੱਲਦੀਆਂ ਹੁੰਦੀਆਂ ਸੀ, ਤਾਂ ਅਸੀਂ ਕਦੇ ਦਰਬਾਰ ਨਹੀਂ ਆਏ ਸੀ। ਤਾਂ ਅਸੀਂ ਇੱਕ ਦਿਨ, ਮੈਂ ਬਠਿੰਡੇ ਦਾ, ਤਾਂ ਅਸੀਂ ਬਠਿੰਡੇ ਵੱਲ ਨੂੰ ਜਾ ਰਹੇ ਸੀ ਤੇ ਸਾਡੀ ਆਪਸ ਦੇ ਵਿੱਚ ਗੱਲ ਚੱਲ ਰਹੀ ਹੈ ਕਿ ਕਦੇ ਸਾਈਂ ਜੀ ਨੂੰ ਮਿਲ ਕੇ ਆਈਏ। ਇੱਕ ਦੋ ਜਣੇ ਨੂੰ ਕਿਹਾ ਵੀ ਵੀ ਸਾਨੂੰ ਮਿਲਾਇਓ, ਸਾਨੂੰ ਲੈ ਕੇ ਜਾਇਓ, ਪਰ ਚਲੋ ਜਦੋਂ ਸਬੱਬ ਬਣਨਾ ਹੁੰਦਾ, ਜਦੋਂ ਮਾਲਕ ਨੇ ਬੁਲਾਉਣਾ ਹੁੰਦਾ। ਤੁਸੀਂ ਯਕੀਨ ਮੰਨਿਓ, ਜਦੋਂ ਅਸੀਂ ਇਹ ਗੱਲ ਕਰ ਰਹੇ ਸੀ, ਇੱਕ ਛੋਟਾ ਉਹਨੂੰ ਆਟੋ ਕਹਿ ਸਕਦੇ ਹਾਂ ਆਪਾਂ, ਜਿਹੜਾ ਹਾਥੀ ਹੁੰਦਾ, ਉਹ ਸਾਡੇ ਅੱਗੇ ਆਇਆ ਤੇ ਉਹਦੇ ਪਿੱਛੇ ਫੱਟੇ ਲੱਗੇ ਹੋਏ ਸੀ, ਉੱਥੇ ਸਾਈਂ ਜੀ ਦੀ ਫੋਟੋ ਸੀ। ਦੇਖੋ, ਜਦੋਂ ਕੋਈ ਤੁਸੀਂ ਦਿਲ ਨਾਲ ਕੋਈ ਚੀਜ਼ ਮੰਨਦੇ ਹੋ, ਕੋਈ ਮੰਗਦੇ ਹੋ, ਤੇ ਤੁਹਾਡੇ ਸਾਹਮਣੇ ਕਿੱਦਾਂ ਹਾਜ਼ਰ ਹੁੰਦੀ ਹੈ। ਇੱਕ ਵਾਰ ਸਾਈਂ ਜੀ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਮਾਰੋ। ਤੇ ਅੱਜ ਉਹ ਦਿਨ ਆ ਗਿਆ ਕਿ ਅੱਜ ਉਹਦੇ ਸਾਹਮਣੇ ਖੜ ਕੇ ਗਾਉਣ ਦਾ ਮੌਕਾ ਮਿਲ ਗਿਆ। ਇਹ ਸਾਡੇ ਸਾਰਿਆਂ ਵੱਲੋਂ ਹੀ ਸਾਈਂ ਜੀ ਲਈ ਹੈ। ਸਿਹਤ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਸੋ ਸਾਰਿਆਂ ਵੱਲੋਂ ਹੀ ਹੈ। ਤੁਸੀਂ ਫੁੱਲਾਂ ਵਰਗੇ ਓ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ। ਤੁਸੀਂ ਫੁੱਲਾਂ ਵਰਗੇ ਓ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ। ਤੁਸੀਂ ਫੁੱਲਾਂ ਵਰਗੇ ਓ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ। ਤੁਸੀਂ ਫੁੱਲਾਂ
ਵਰਗੇ ਓ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ,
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 ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ।
ਉਹ ਤੁਸੀਂ ਫੁੱਲਾਂ ਵਰਗੇ ਓ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ। ਤੁਸੀਂ ਫੁੱਲਾਂ ਵਰਗੇ ਓ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ। ਤੁਸੀਂ ਫੁੱਲਾਂ ਵਰਗੇ ਓ,
ਰੱਖੀਏ, ਸਾਂਭ ਕੇ ਰੱਖੀਏ।
ਤੁਸੀਂ ਫੁੱਲਾਂ ਵਰਗੇ ਓ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ। ਫੁੱਲਾਂ ਵਰਗੇ ਓ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ।
ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ,
ਜੈਕਾਰਾ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ। Thank you so much, thank you.
ਸੋ ਬਹੁਤ ਬਹੁਤ ਧੰਨਵਾਦ ਜੀ ਮਾਹੀ ਸਾਹਿਬ। ਇਧਰ ਇਸ ਵਕਤ ਮੇਰੇ ਸਾਹਮਣੇ ਬਾਕਰਪੁਰ ਦੀ ਸਮੁੱਚੀ ਨਗਰ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬਾਨ, ਸਮੁੱਚਾ ਨਗਰ ਇਕੱਠੇ ਹੋ ਕੇ ਸਾਈਂ ਜੀ ਦਾ ਧੰਨਵਾਦ ਕਰਨ ਲਈ ਆਏ ਨੇ। ਸੋ ਮੈਂ ਸਮੁੱਚੀ ਪੰਚਾਇਤ ਦਾ, ਸਾਰੇ ਪੰਚ ਸਰਪੰਚ ਜਿੰਨੇ ਪੁੱਜੇ ਬਾਕਰਪੁਰ ਦੇ ਸਾਰਿਆਂ ਦਾ ਤੇ ਵੱਖ-ਵੱਖ ਪਿੰਡਾਂ ਤੋਂ ਹੋਰ ਵੀ ਜਿੰਨੇ ਲੀਡਰ ਸਾਹਿਬਾਨ ਪੁੱਜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ, ਜੀ ਆਇਆਂ ਨੂੰ ਕਹਿੰਦੇ ਆ ਔਰ ਸਮੁੱਚੀ ਐਡਮਿਨਿਸਟ੍ਰੇਸ਼ਨ ਦਾ ਵੀ ਧੰਨਵਾਦ ਜਿਨ੍ਹਾਂ ਨੇ ਪੂਰਾ ਸਹਿਯੋਗ ਕੀਤਾ। ਸੋ ਵਿਸ਼ੇਸ਼ ਤੌਰ ਤੇ ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਨਾਰਦਰਨ India ਦੀ ਪੂਰੀ ਸੰਗਤ ਇੱਥੇ ਮੌਜੂਦ ਹੈ। ਸੋ ਸਾਰੀ ਸੰਗਤ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਸਾਡੇ ਨਾਲ ਫੌਜੀ ਸਾਹਿਬ ਉਚੇਚੇ ਤੌਰ ਤੇ ਬਿਲਗੇ ਤੋਂ ਆਏ ਆ, ਉਹਨਾਂ ਦਾ ਵੀ ਧੰਨਵਾਦ ਹੈ। ਮੇਰਾ ਵੀਰ ਦੁੱਗਲ ਉਚੇਚੇ ਤੌਰ ਤੇ ਪੁੱਜਿਆ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਸੰਗਤ ਵੇਖ ਕੇ ਮਨ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ, ਪਰ ਥੋੜ੍ਹੀ ਇੱਕ ਬੇਨਤੀ ਕਰਾਂਗੇ, ਜਦੋਂ ਕਰਾਊਡ ਜ਼ਿਆਦਾ ਹੋਵੇ, ਸੰਗਤ ਦੀ ਗਿਣਤੀ ਜ਼ਿਆਦਾ ਹੋਵੇ, ਉਦੋਂ ਥੋੜ੍ਹਾ ਡਿਸਪਲਿਨ ਨੂੰ ਸੈੱਟ ਕਰ ਲਓ, ਫਿਰ ਸਾਰੇ ਬੈਠ ਕੇ ਪ੍ਰੋਗਰਾਮ ਦਾ ਪੂਰਾ ਆਨੰਦ ਲੈ ਸਕਦੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ, ਮਾਣਯੋਗ ਹੋ, ਸਤਿਕਾਰਯੋਗ ਹੋ, ਹਰ ਬੰਦਾ ਹਰ ਖੇਤਰ ਦੇ ਵਿੱਚ ਆਪਣੀ ਪੂਰੀ ਟੌਰ ਰੱਖਦਾ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੀ ਵੀ ਟੌਰ ਫਿੱਕੀ ਪਵੇ, ਟੌਰ ਘਟੇ, ਉਹ ਟੌਰ ਨਾਲ ਹੀ ਥੋੜ੍ਹਾ ਥੋੜ੍ਹਾ ਪਿੱਛੇ ਨੂੰ ਹੋ ਜਾਇਆ ਕਰੋ। ਬੜੀ ਮਿਹਰਬਾਨੀ। ਸੋ ਇਸ ਕਰਕੇ ਜਿੰਨੇ ਵੀ ਤੁਸੀਂ ਆਏ ਹੋ ਸਭ ਦਾ ਧੰਨਵਾਦ ਕਰਦੇ। ਤੇ ਹੁਣ ਮਿਸਟਰ ਬਾਗੀ ਉਹਨਾਂ ਦੇ ਪੂਰੇ ਮਿਊਜ਼ੀਕਲ ਪਰਿਵਾਰ ਨੂੰ ਬੇਨਤੀ ਕਰਦਾ ਕਿ ਦੋ ਚਾਰ ਮਿੰਟਾਂ 'ਚ ਉਹਨਾਂ ਨੇ ਆਪਣੇ ਇੰਸਟਰੂਮੈਂਟ ਜਿਹੜੇ ਸੈੱਟ ਕਰ ਲੈਣੇ। ਵੈਸੇ ਤੇ ਪਹਿਲਾਂ ਹੀ ਬੜੇ ਸੈੱਟ ਨੇ, ਆਪਸ ਵਿੱਚ ਹੀ ਸੈਟਿੰਗ ਬੜੀ ਹੈ ਇਹਨਾਂ ਦੀ, ਅੱਖਾਂ ਹੀ ਅੱਖਾਂ ਤੇ ਇੱਕ ਦੂਜੇ ਨੂੰ ਸਮਝਾਉਂਦੇ ਆ ਭਾਈ ਇੰਨਾ ਕੀ ਉੱਪਰ ਤੇ ਇੰਨਾ ਕੀ ਥੱਲੇ। ਸੋ ਬਹੁਤ ਬਹੁਤ ਧੰਨਵਾਦ। ਜਲਦੀ ਜਲਦੀ ਸਾਰੀ ਸੰਗਤ ਇਸੇ ਤਰ੍ਹਾਂ ਪਿਆਰ ਦਾ ਸਬੂਤ ਦਿੰਦੇ ਹੋਏ ਬੈਠਣ ਦੀ ਕਰੋ ਕਿਰਪਾਲਤਾ। ਇਹ ਪ੍ਰੋਗਰਾਮ ਲਗਾਤਾਰ ਦਸ ਵਜੇ ਤੱਕ ਚੱਲਣਾ। ਅਗਲੇ ਕਲਾਕਾਰਾਂ ਤੇ ਥੋੜਾ ਚਾਨਣਾ ਪਾ ਦਿਆਂ ਜਿਹੜੇ ਕਲਾਕਾਰਾਂ ਨੇ ਹਜੇ ਹਾਜ਼ਰੀ ਭਰਨੀ ਹੈ। ਇਹਨਾਂ ਤੋਂ ਬਾਅਦ ਕਾਸ਼ੀਨਾਥ ਉਹਨਾਂ ਦੀ ਟੀਮ ਤਿਆਰ ਰਵੇ। ਉਹਨਾਂ ਤੋਂ ਬਾਅਦ ਫਿਰ ਕੁਲਦੀਪ ਰਸੀਲਾ, ਤਨਵੀਰ ਹੁਸੈਨ, ਸੁਲਤਾਨਾ ਨੂਰਾ, ਬਲਰਾਜ ਬਿਲਗਾ, ਇਹ ਸਾਰੇ ਕਲਾਕਾਰ ਵਾਰੀ-ਵਾਰੀ ਤੁਹਾਡੀ ਸੇਵਾ 'ਚ ਹਾਜ਼ਰੀ ਭਰਦੇ ਰਹਿਣਗੇ। ਅੱਛਾ, ਕੋਈ ਨਹੀਂ, ਕੱਟ ਦਿਆਂਗੇ। ਸਾਰੇ ਹੁਨਰਮੰਦ ਇੱਥੇ ਹੀ ਨੇ। ਹੁਨਰ ਸਿੱਧੂ ਜੀ ਬੈਠੇ ਆ ਸਾਡੇ ਵਿਚਕਾਰ, ਗਾਉਣਗੇ ਜਾਂ ਨਹੀਂ ਗਾਉਣਗੇ ਉਹ ਦੱਸਣਗੇ ਜ਼ਰੂਰ। ਜੇ ਗਾਉਣਾ ਹੋਵੇਗਾ ਤੇ ਫਿਰ ਗਾਉਣਾ ਕਹਿੰਦੇ ਬੈਠੇ ਆਓ। ਤੇ ਮੈਂ ਔਖੀ, ਮੈਂ ਕਿਹਾ ਪਤਾ ਨਹੀਂ ਕਿੱਧਰ ਚਲੇ ਗਏ, ਸਾਹਮਣੇ ਬੈਠੇ ਬਾਜੀ। ਬਹੁਤ ਬਹੁਤ ਧੰਨਵਾਦ ਜੀ। ਹੁਨਰ ਸਿੱਧੂ ਸਾਹਿਬ ਬਿਲਕੁਲ ਸੋਤਾ ਸਾਹਿਬ ਦੇ ਨਾਲ ਹੀ ਬੈਠੇ ਆ, ਬਾਗੀ ਸਾਹਿਬ ਦੇ ਨਾਲ ਬੈਠੇ ਆ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਹੁਣ ਦੋ ਚਾਰ ਮਿੰਟ ਲੱਗਣੇ ਨੇ ਸਾਜ਼ਾਂ ਨੂੰ ਸੁਰਬੱਧ ਹੋਣ ਦੇ ਲਈ, ਉਨੀ ਦੇਰ ਤੱਕ ਜੀ।
ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਬਾਕਰਪੁਰ ਪੰਚਾਇਤ ਲਈ। ਤਾੜੀ ਉਨੀ ਖੁੱਲ ਕੇ ਨਹੀਂ ਆਈ ਜਿੱਡਾ ਮੈਂ ਨਾਮ ਲਿਆ। ਬਾਬਾ ਜੀ, ਚਾਹੇ ਉਹ ਕੋਈ ਫਕੀਰ ਹੋਵੇ, ਸੰਤ ਹੋਵੇ, ਚਾਹੇ ਕੋਈ ਪਿੰਡ ਦਾ ਵੈਸੇ ਹੀ ਕਿਸੇ ਵੀ ਤਰ੍ਹਾਂ ਦਾ ਇਨਸਾਨ ਹੋਵੇ, ਜਿਹਦੇ ਨਾਲ ਪਿੰਡ ਦਾ ਸਰਪੰਚ, ਪੰਚਾਇਤ ਤੇ ਪੂਰਾ ਨਗਰ ਖੜ ਜਾਵੇ, ਉਹ ਦੁਨੀਆ ਦਾ ਪ੍ਰਫੁੱਲਤ ਬੰਦਾ ਕਹਾਉਣ ਲੱਗ ਜਾਂਦਾ। ਬਾਬਾ ਜੀ, ਇਹ ਉਹ ਦਰ ਹੈ ਜਿੱਥੇ ਅੱਜ ਪੂਰੇ ਪਿੰਡ ਨੇ ਆ ਕੇ ਦਾਤਾ ਸਰਕਾਰ ਨੂੰ ਇੰਨਾ ਮਾਣ ਤੇ ਸਨਮਾਨ ਦਿੱਤਾ। ਮੈਂ ਪੂਰੇ ਨਗਰ ਦਾ, ਦਾਤਾ ਜੀ ਵੱਲੋਂ, ਦਾਤਾ ਜੀ ਦੇ ਪਰਿਵਾਰ ਵੱਲੋਂ, ਬਾਕਰਪੁਰ ਮੈੜੀ ਦਰਬਾਰ ਵੱਲੋਂ, ਪੂਰੀ ਪੰਚਾਇਤ ਦਾ ਨਿੱਘੀ ਜੀ ਆਇਆਂ ਕਰਦਾ। ਇੱਕ ਵਾਰੀ ਤਾੜੀ ਮਾਰ ਦਿਓ ਬਾਬਾ ਜੀ। ਸਰਪੰਚ ਸਾਹਿਬ, ਜੀ ਆਇਆਂ ਨੂੰ, ਤੁਹਾਡਾ ਦਿਲੋਂ ਧੰਨਵਾਦ। ਹੁਣ ਮੈਂ ਨਗਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਹ ਤੁਹਾਡੇ ਲਈ ਜਗ੍ਹਾ ਹੈ। ਇਹ ਸਵੇਰ ਦੇ ਸਾਨੂੰ ਪਤਾ ਸੀ, ਸੌਰੀ, ਸਾਨੂੰ ਪਤਾ ਸੀ, ਅਸੀਂ ਤੇ ਚਾਦਰਾਂ ਤੁਹਾਡੇ ਲਈ ਵਿਛਾ ਕੇ ਰੱਖੀਆਂ ਹੋਈਆਂ ਪੂਰੀ ਪੰਚਾਇਤ ਲਈ। ਇਹ ਤੁਹਾਡੇ ਲਈ ਆ, ਪਲੀਜ਼ ਬਹਿ ਜਾਓ, ਕਿਉਂਕਿ ਕਲਾਕਾਰਾਂ ਦੀ ਲਿਸਟ ਬੜੀ ਲੰਮੀ ਹੈ, ਕਲਾਕਾਰਾਂ ਨੂੰ ਸੁਣ ਲਈਏ। ਮੈਂ ਸੇਵੇਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਕਰਪੁਰ ਦੀ ਜਿੰਨੀ ਵੀ ਸੰਗਤ ਆਈ ਹੈ, ਆਹ ਰਾਹ ਦੇ ਵਿੱਚ ਬਿਲਕੁਲ ਰਸਤਾ ਛੱਡ ਕੇ ਤੇ ਬਿਠਾ ਦਿਓ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ। ਪਲੀਜ਼ ਪਲੀਜ਼, ਬੜੀ ਮਿਹਰਬਾਨੀ। ਹਾਂਜੀ, ਕਰੀਏ ਸ਼ੁਰੂ ਜੀ? ਕਰੀਏ? ਫਿਰ ਤਾੜੀ ਲਾ ਕੇ ਦੱਸ ਦਿਓ ਬਾਬਿਓ। ਜਿਹੜੇ ਗੇਟ ਦੇ ਉੱਪਰ ਟੋਕਰੇ ਲੈ ਕੇ ਖੜੇ ਆ, ਸੇਵੇਦਾਰਾਂ ਨੂੰ ਬੇਨਤੀ ਹੈ, ਜਿਨ੍ਹਾਂ ਦੇ ਸਿਰ ਤੇ ਸਿਰਫ ਟੋਕਰਾ, ਉਹ ਦੋ ਬੰਦੇ ਭੇਜ ਦਿਓ। ਸਿਰਫ ਦੋ ਬੰਦੇ ਜਿਨ੍ਹਾਂ ਦੇ ਸਿਰ ਤੇ ਟੋਕਰਾ ਹੈ। ਤੇ ਜੇ ਇਹ ਕਹਿਣ ਵੀ ਸਾਡੇ ਨਾਲ ਹੋਰ ਜਾਣਗੇ, ਫਿਰ ਨਾ ਭੇਜਿਓ ਪਲੀਜ਼। ਆ ਜਾਓ ਮਨਿੰਦਰ ਬਾਈ, ਆ ਜਾਓ ਇੱਥੇ। ਮਨਿੰਦਰ ਆਵਾਜ਼ ਸੁਣਦਾ ਹੋਊਗਾ, ਜਲੰਧਰ ਵਾਲਾ।
ਚਾਰੇ ਪਾਸੇ ਰੌਣਕ ਹੀ ਰੌਣਕ ਨਜ਼ਰ ਆ ਰਹੀ ਹੈ। ਸੰਗਤਾਂ ਹੀ ਸੰਗਤਾਂ, ਸੰਗਤਾਂ ਦਾ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਇੱਥੇ ਪਹੁੰਚਣਾ ਇਸ ਗੱਲ ਦਾ ਸਬੂਤ ਹੈ ਕਿ ਸਾਈਂ ਸੁਰਿੰਦਰ ਸ਼ਾਹ ਜੀ ਅਗਰ ਉਹਨਾਂ ਨੇ ਭਗਤੀ ਕੀਤੀ, ਸੰਗਤ ਨੂੰ ਜੋੜਿਆ, ਅੱਜ ਸਾਰੀ ਸੰਗਤ ਹੁੰਮ ਹਮਾ ਕੇ ਇੱਥੇ ਸਜਦਾ ਕਰਨ ਲਈ ਪੁੱਜੀ ਹੈ। ਇਹ ਬਹੁਤ ਖੁਸ਼ੀ ਵਾਲੀ ਗੱਲ ਹੈ। ਸੋ ਇੱਕ ਵਾਰ ਸਾਰੀ ਸੰਗਤ ਆਪਣੇ ਆਪ ਲਈ ਜ਼ੋਰਦਾਰ ਤਾੜੀ ਮਾਰ ਲਓ।
Thank you so much. ਸਾਡੀਆਂ ਭੈਣਾਂ ਵੀ ਨੱਚੀਆਂ, ਉਧਰ ਵੀਰ ਉਹ ਕੂਲਰ ਦੇ ਪਿੱਛੇ ਦੋ ਸਰਦਾਰ ਮੁੰਡੇ ਨੱਚ ਰਹੇ ਸੀ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਦੋ ਆਹ ਮੁੰਡੇ ਬੈਠੇ ਸਾਹਮਣੇ ਕਾਲੀ ਪੱਗ ਵਾਲਾ, ਕਿਆ ਬਾਤ ਹੈ, ਬੱਲੇ ਬੱਲੇ ਕਰਾਤੀ। ਇਹਨਾਂ ਮੁੰਡਿਆਂ ਵਾਸਤੇ ਵੀ ਤਾੜੀ ਮਾਰੋ ਬਈ, ਬਹੁਤ ਵਧੀਆ ਨੱਚੇ। ਨੱਚਣਾ ਬਹੁਤ ਔਖਾ ਵੈਸੇ, ਨੱਚਣਾ ਔਖਾ, ਗਾਉਣਾ ਉਦੋਂ ਵੀ ਔਖਾ। ਨੱਚਣਾ ਔਖਾ, ਗਾਉਣਾ ਔਖਾ, ਨੱਚ ਨੱਚ ਕੇ ਯਾਰ ਮਨਾਉਣਾ ਔਖਾ। ਉਹ ਸਾਈਂ ਜੀ ਜਾਣਦੇ ਆ ਕਿ ਬੁੱਲਾ ਐਵੇਂ ਨਹੀਂ ਸੀ ਨੱਚਿਆ। ਜਿੰਨੀ ਦੇਰ ਤੱਕ ਠੋਕਰ ਨਹੀਂ ਲੱਗਦੀ ਬੰਦਾ ਨੱਚਦਾ ਨਹੀਂ। ਬਹੁਤ ਔਖਾ ਨੱਚਣਾ, ਨੱਚਣਾ ਔਖਾ, ਗਾਉਣਾ ਔਖਾ, ਨੱਚ ਨੱਚ ਕੇ ਯਾਰ ਮਨਾਉਣਾ ਔਖਾ, ਸੂਰਜ ਨੂੰ ਹੱਥ ਪਾਉਣਾ ਔਖਾ ਤੇ ਤਾਰੇ ਤੋੜ ਲਿਆਉਣਾ ਔਖਾ, ਸਾਗਰ ਨੂੰ ਮਿਣਿਆ ਨਹੀਂ ਜਾਂਦਾ ਤੇ ਪੱਥਰਾਂ ਨੂੰ ਪਿਘਲਾਉਣਾ ਔਖਾ, ਹਨੇਰੀ ਝੱਖੜ ਬੁੱਲਿਆਂ ਦੇ ਵਿੱਚ ਇੱਕ ਦੀਵਾ ਬਾਲ ਵਿਖਾਉਣਾ ਔਖਾ, ਕੰਨਾਂ ਦੇ ਨਾਲ ਤਾਲ ਸਮਝ ਕੇ ਸੁਰ ਵਿੱਚ ਰਹਿ ਕੇ ਗਾਉਣਾ ਔਖਾ। ਲੋਕੋ ਸਭ ਕੁਝ ਭੁੱਲ ਜਾਂਦਾ ਪਰ ਮਾਂ ਦਾ ਪਿਆਰ ਭੁਲਾਉਣਾ ਔਖਾ, ਮਾਂ ਦਾ ਪਿਆਰ ਭੁਲਾਉਣਾ ਔਖਾ। ਮਾਂ ਲਈ ਤਾੜੀ ਇੱਕ ਵਾਰ ਜ਼ੋਰਦਾਰ ਹੋਣੀ ਚਾਹੀਦੀ ਹੈ। ਜਿਹੜੀ ਮਾਂ ਦੀ ਕੁੱਖ ਤੋਂ ਆ ਪੀਰ ਫਕੀਰ ਵਲੀ ਪੈਦਾ ਹੁੰਦੇ ਆ, ਉਸ ਮਾਂ ਨੂੰ ਕੋਟਨ ਕੋਟ ਪ੍ਰਣਾਮ ਹੈ, ਉਹਨਾਂ ਮਾਵਾਂ ਨੂੰ ਪ੍ਰਣਾਮ ਹੈ ਜਿਨ੍ਹਾਂ ਮਾਵਾਂ ਦੀ ਕੁੱਖ ਨੇ ਆ ਭਾਗ ਲੱਗੇ ਉਹਨਾਂ ਨੂੰ ਤੇ ਫਕੀਰ ਉਹਨਾਂ ਦੀ ਕੁੱਖ ਤੋਂ ਪੈਦਾ ਹੋਏ। ਸਾਈਂ ਸੁਰਿੰਦਰ ਸ਼ਾਹ ਜੀ, ਇੱਕ ਵਾਰ ਉਹਨਾਂ ਦੀ ਮੰਮਾ, ਉਹਨਾਂ ਦੀ ਮਾਤਾ ਵਾਸਤੇ ਇੱਕ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ, ਜ਼ੋਰਦਾਰ। ਧੰਨ ਹੋ ਮਾਤਾ ਜੀ, ਸੌ ਸੌ ਵਾਰੀ ਪ੍ਰਣਾਮ ਹੈ। ਚਲੋ ਸਾਜ਼ ਤਕਰੀਬਨ ਸਾਰੇ ਗੈਟ ਰੈਡੀ, ਓਕੇ ਓਕੇ। ਲਓ ਬਿਨਾਂ ਕਿਸੇ ਉਡੀਕ ਇੰਤਜ਼ਾਰ ਤੋਂ ਅਗਲੇ ਫਨਕਾਰ ਮਾਝੇ ਦਾ ਜਰਨੈਲ, ਬਹੁਤ ਹੀ ਸੂਰਮਾ ਕਲਾਕਾਰ ਹੈ, ਜਦੋਂ ਵੀ ਗਾਉਂਦਾ ਹੈ ਹਿੱਕ ਦੇ ਜ਼ੋਰ ਨਾਲ ਇਹ ਮੁੰਡਾ ਗਾਉਂਦਾ ਹੈ। ਸੋ ਆਓ ਆਪ ਸਭ ਦੀਆਂ ਪਿਆਰੀਆਂ ਜ਼ੋਰਦਾਰ ਤਾਲੀ ਦੇ ਵਿਚਕਾਰ ਆ ਰਹੇ ਨੇ ਤੁਹਾਡੇ ਮਹਿਬੂਬ ਗਾਇਕ ਜਨਾਬ ਬਾਗੀ ਜੀ, ਬਾਗੀ ਜੀ, ਬਾਗੀ ਜੀ।